उसने ऊपर कर, यो देख,
ए नहीं है, ए नहीं, रुक तो जाना। ए तो देखियो ही अपन ने।
ऊपर कर, ऊपर।
नहीं है, एक मिनट, यो वाली देखियो, बहुत मस्त है।
ओए
ये वाली ठीक है।
ਖੜ ਜਾ, ਖੜ ਕਾ ਫੋਨ ਫੈਂਟੀ ਜਹਾਂ ਸਾਰਾ ਦਿਨ।
ਆਹੋ ਚਾਚਾ, ਕਿੱਧਰ ਆ ਜਾਣਾ, ਕਿੱਧਰ ਨੂੰ ਚਾਚਾ?
ਇਧਰ ਇਧਰ ਨੂੰ।
ਓਹੋ, ਕਿਆ ਚਾਚਾ, ਕੀ ਉਹ ਤੁੰਬੀ ਚੱਕਦਾ ਫਿਰਦਾ, ਕੋਈ ਕੰਮ ਕੁੰਮ ਵੀ ਕਰ ਲਿਆ ਕਰ।
ਮੈਂ ਕੁੱਤਰੋ ਤੇਰੇ ਮਾਰੂ ਸਿਰ 'ਚ ਤੁੰਬੀ।
ओ चाचा तो गुस्सा ही कर गया।
ਮੇਰੀ ਭਿੰਦੀ ਇਹ ਗੱਲ ਸੁਣ ਲੈ। ਇਹ
एक क्यों चाचा सारा दिन रजिस्टर पूरे जनानियां की चुगलियां इसमें भर्ती कर रखी है तन्ने।
ਇਸਕੇ ਵਿੱਚ ਮਾ ਬਹੁਤ ਕੁਝ ਲਿਖਿਆ ਹੋਇਆ।
ਓਹੋ।
ਜੇ ਮੈਂ ਕਹਿੰਦਾ ਤੈਨੂੰ ਕੁੱਤਰੋ ਗੱਲ ਦੱਸਾਂ, ਜੇ ਆਪਣੇ ਗਾਉਂ ਕੀਆਂ ਸਾਰੀਆਂ ਜਨਾਨੀਆਂ ਕੀਆਂ ਚੁਗਲੀਆਂ ਕੇ ਮੁਕਾਬਲੇ ਕਰਾ ਦੇ ਹਨਾ ਟੂਰਨਾਮੈਂਟ, ਤਾਂ ਪਹਿਲੀ ਪੋਜੀਸ਼ਨ ਆਜੂ।
ਹਾਂਜੀ। ਅੱਛਾ ਅੱਛਾ।
अच्छा ले फिर चाचा चुगलियां सुना दे आज तो,
ਚਾਚਾ, ਬ੍ਰੇਟਡ ਫੌਜ ਕੇ ਬਾਰੇ में बता।
ਸੁਣੋ ਪੰਜਾਬੀ ਵਿੱਚ।
हाँ जी, बताओ, सुना दो, सुना दो जी।
जिस मर्जी में चलन दे।
ਮੇਰੇ ਘਰ ਵਾਲਾ ਕਹਿੰਦੀ ਫੌਜੀ ਐ, ਮਨ ਦਾ ਬੜਾ ਮੋਚੀ ਐ, ਬਾਰਡਰ ਤੇ ਪੂਰਾ ਧਿਆਨ ਰੱਖਦਾ, ਦੁਸ਼ਮਣਾਂ ਦੇ ਪੂਰੇ ਫੱਟੇ ਚੱਕਦਾ।
अच्छा अच्छा अच्छा।
वाह वाह।
ਕਈ ਵਾਰੀ ਗੁੱਸੇ 'ਚ ਆਉਂਦਾ, ਫਿਰ ਪੈਗ ਰੰਮ ਦਾ ਲਾਉਂਦਾ, ਫਿਰ ਸਲੂਟ ਮਾਰ ਮਾਰ ਕੇ ਖੋਰੂ ਪਾਉਂਦਾ, ਖੋਰੂ ਪਾਉਂਦਾ ਕਿ ਜੈ ਹਿੰਦ ਜਨਾਬ, ਹੱਸਦਾ ਪੰਜਾਬ, ਹੱਸਦਾ ਪੰਜਾਬ।
ले भी चाचा तो पीटे वाली मास्टर की घर वाली की सुना दे चुगलियां।
ਉਹ ਥੋੜਾ ਸਾ ਪੀਟੀ ਮਾਸਟਰ ਆ।
हाँ ओयो।
हाँ जी।
ਅੱਛਾ, ਜਿਸ ਨੂੰ ਟਿੱਡਾ ਟਿੱਡਾ ਕਹੇ, ਹਾਂ ਟਿੱਡਾ ਮਾਸਟਰ, ਜਵਾਕ ਵੀ ਉਹਨੂੰ ਟਿੱਡਾ ਮਾਸਟਰ ਵੀ
हाँ टिड्डा टिड्डा
हाँ जी हाँ।
ਕਹਿੰਦੇ ਆ।
जिसकी बहू बुंडी सी आ।
ਨਹੀਂ, ਉਹ ਤਾਂ ਉਹੀ ਲੱਗਦੀ ਆ ਤੁਹਾਨੂੰ, ਬੂੰ ਬਣ ਠਣ ਕੇ ਨਹੀਂ ਰਹਿੰਦੀ।
ओ।
ਕਹਿੰਦੀ ਮੇਰੇ ਘਰ ਵਾਲਾ ਪੀਟੀ ਆ, ਨਾਲ ਰੱਖਦਾ ਪਿੱਤਲ ਦੀ ਸੀਟੀ ਆ, ਉਂਝ ਕਬੱਡੀ ਕਬੱਡੀ ਕਰਦਾ ਪਰ ਮੇਰੇ ਤੋਂ ਬਹੁਤ ਡਰਦਾ, ਸਾਰਾ ਪਿੰਡ ਸਤਿ ਸ੍ਰੀ ਅਕਾਲ ਬੁਲਾਉਂਦਾ, ਪੂਰੀ ਦੁਆ ਸਲਾਮ, ਪਰ ਆਪ ਸਾਰਾ ਦਿਨ ਵਿਸ਼ਰਾਮ ਸਾਵਧਾਨ ਵਿਸ਼ਰਾਮ ਸਾਵਧਾਨ।
हाँ। चाचा, वो रेडी की टावर को करो ਉੱਚੇ ਸੇ ਦੰਦਾੜੀ हो, उसके बारे में बता।
ਹਾਂ, ਰੇੜੀ ਵਾਲੀ ਉਹ ਜਿੱਧਰ ਉਧਰ ਨੂੰ ਰਹਾ ਪਰਲੇ ਪਾਸੇ ਨੂੰ,
हाँ हाँ हाँ, वो पर अब गुरुद्वारे की साइड से नु।
ਹਾਂ ਜਿੱਥੇ ਉਹ ਜ਼ਿਆਦਾ ਗੁਹਾਰੇ ਸੀ ਆ
आहो आहो तो मन्ने भी
हाँ हाँ, उत्ते नहीं
ਬਾਹਰਲੇ ਪਾਸੇ।
देखी थी।
आ, मैंने देखी थी ये।
आहो
हाँ।
ਕਹਿੰਦੀ ਮੇਰੇ ਘਰ ਵਾਲਾ ਕਮੇਡੀ ਕਲਾਕਾਰ ਹੈ,
अच्छा।
ਬਾਹਰ ਪੂਰੀ ਚੜ੍ਹਾਈ ਹੈ, ਘਰੇ ਬੇਕਾਰ ਹੈ, ਸਾਰਾ ਦਿਨ ਬੈਠਾ ਚੁਟਕਲੇ ਕੱਢਦਾ, ਲੋਕਾਂ ਨਾਲ ਹੱਸਦਾ, ਮੇਰੇ ਤੋਂ ਬਹੁਤ ਡਰਦਾ ਤੇ ਮੇਰੇ ਨਾਲ ਪੂਰਾ ਲੜਦਾ, ਬੇਸ਼ੱਕ ਲੜਦਾ ਪਰ
हम्म हम्म हम्म। अच्छा। ओ चाचा,
चाचे खंग आ गई चाचे नु, दवाई लेके आओ।
चाचा पानी।
ਉਹ ਪੂਰੀ ਗੱਲ ਸੁਣੋ, ਕਹਿੰਦਾ ਬੇਸ਼ੱਕ ਲੜਦਾ ਤੇ ਗੱਲਾਂ ਪੂਰੀਆਂ ਸਿਰੇ ਦੀਆਂ ਕਰਦਾ, ਤਵੇ ਲਾ ਕੇ ਸਰਕਾਰਾਂ ਨੂੰ ਪੂਰਾ ਝੰਬਦਾ, ਪਰ ਮੇਰੇ ਤੋਂ ਥਰ ਥਰ ਕੰਬਦਾ।
अच्छा।
चाचे मैंने तो लगा था पूरे जनानियां की चुगलियां करनी ज्यादा गौर देवा। चलिए तो उसके सुना दे चीके वाली मोटो की।
ਉਹ ਮੋਟੋ ਆ,
हाँ मोटो अथणी
हाँ हाँ। ओ हाथ।
ਹਾਂ
हाँ
अथणी अथणी।
ਉਹ ਇਸ ਤਰ੍ਹਾਂ ਲੱਗਾ ਕਈ ਵਾਰੀ ਨਾ ਫਿੱਟ ਸਾ ਜਦੋਂ ਸੂਟ ਪਾ ਲਿਆ,
हाँ।
हाँ हाँ
ਯੂੰ ਲੱਗਾ ਜਦੋਂ 1 ਕਿਲੋ ਕਾ ਲਫਾਫਾ ਮੈਂ 2 ਕਿਲੋ ਬੂੰਦੀ ਪਾ ਰੱਖੀ ਆ।
ਕਹਿੰਦੀ ਮੇਰੇ ਘਰ ਨਾਲ ਡੰਗਰਾਂ ਦਾ ਵਪਾਰੀ ਆ, ਝੋਟੇ ਦੀ ਕਰਦਾ ਸਵਾਰੀ ਆ, ਮੱਝਾਂ ਦੀਆਂ ਪੁੱਛਾਂ ਮਰੋੜਦਾ, ਅੱਧੀ ਅੱਧੀ ਰਾਤ ਤੱਕ ਘਰੇ ਵੜਦਾ, ਦਾਰੂ ਪੀ ਕੇ ਹਿੰਦੀ ਬੋਲਦਾ, कहता जिसकी लाठी उसकी ਭੈਂਸ, ਵੈਰੀ ਗੁੱਡ, ਫਿਰ ਅੰਗਰੇਜ਼ੀ ਬੋਲਦਾ, afternoon good night no sense, ਪਰਨਾ ਲਈ ਮੇਰਾ ਯੈਲੋ, ਕਹਿੰਦਾ I love you my buffalo.
चाचा, ओ जड़ी कमली सी आ, उसके बारे में बता।
ਲੁਧਿਆਣੇ ਵਾਲੀ?
हाँ, उसके बारे में।
ਉਹ ਜਿਹਨਾਂ ਦੇ ਛੱਪੜ ਕੋਲ ਘਰ ਹੈ?
आ उसी के बारे मच्छी का वो तो ਕੱਢ ਕੱਢ ਮੱਛੀ ਛੱਪੜ ਮਤੇ।
ਨਹੀਂ ਨਹੀਂ।
चूहे भी तो खावा।
नहीं, ऐसे नहीं है।
ਓਏ ਨਹੀਂ, ਉਹ ਨਹੀਂ, ਉਹਦੀ ਰਹਿਣ ਦੋ।
ਅੱਛਾ।
ਇੱਕ ਤੁਹਾਨੂੰ ਤੂੰ ਹੋਰ ਦੱਸਦਾ ਮੈਂ।
ਹਾਂ, ਦੱਸੋ, ਦੱਸੋ।
ਉਹ ਜਿਹੜਾ ਪ੍ਰੋਫੈਸਰ ਸਾਹਿਬ ਨੇ, ਉਹਦੀ ਘਰ ਵਾਲੀ ਹੈ ਜਿਹੜੀ, ਘੱਟ ਉਹ ਵੀ ਨਹੀਂ ਹੈਗੀ।
ਹਾਂ। ਅੱਛਾ। ਹਾਂ।
ਹਾਂ, ਘਰ ਵਾਲੇ ਤੇ ਪੂਰੀ ਤਵੀਰ ਲਾ ਕੇ ਰੱਖਦੀ ਹੈ।
ਅੱਛਾ।
ਕਹਿੰਦੀ ਮੇਰੇ ਘਰ ਵਾਲਾ ਪ੍ਰੋਫੈਸਰ ਹੈ, ਰੱਖਦਾ ਪੂਰਾ ਪ੍ਰੈਸ਼ਰ ਹੈ, ਲਿਟਰੇਚਰ 'ਚ ਪੂਰਾ ਪੈਰ ਧਰਦਾ, ਕਲਾਸ 'ਚ ਘੱਟ ਵੱਧ ਹੀ ਵੜਦਾ, ਤੇ ਆਪਣੀ ਸਰਕਾਰ ਆਪ ਬਣਾ ਲੈਂਦਾ, ਆਪ ਹੀ ਸਰਕਾਰ ਕਰਾ ਲੈਂਦਾ।
ਅੱਛਾ।
ਕਦੀ ਘੁੰਮਣ ਘੁੰਮਣ ਜਾਂਦਾ ਚੰਡੀਗੜ੍ਹ ਝਰਨਿਆਂ ਤੇ, ਫਿਰ ਭਾਸ਼ਣ ਦਿੰਦਾ ਧਰਨਿਆਂ ਤੇ, ਸਾਰਾ ਦਿਨ ਰਹਿੰਦਾ ਧਰਨਿਆਂ ਤੇ।
ਅੱਛਾ।
ਲੈ ਵੀ ਚਾਚੇ ਬੁਸ ਕੇ ਸੁਣਾ ਜੋ ਸੀ ਸੁਕੜੋ ਸੀ ਅੱਜ ਸਾਰੀ ਬੱਕਰੀ ਸੀ ਮੈਂ ਮੈਂ ਕਰਦੀ ਰਵਾ।
ਹਾਂ।
ਉਹ ਸਾਰਾ ਦਿਨ ਤੁਲਸੀ ਖਾਂਦੀ ਰਹਾ।
ਆਹੋ, ਸੂਰੋ ਸੀ।
ਨਾ, ਉਹ ਕਹਿੰਦੇ ਵੀ ਮੇਰੇ ਘਰ ਵਾਲਾ ਲਿਖਾਰੀ ਆ, ਕਵੀ ਪੂਰਾ ਦਰਬਾਰੀ ਆ, ਕਵਿਤਾਵਾਂ 'ਚ ਫੜੀਆਂ ਮਾਰੇ, ਕਹਿੰਦਾ ਮੈਂ ਤੇਰੇ ਲਈ ਤੋੜ ਕੇ ਲਿਆਉਂ ਤਾਰੇ। ਇੱਕ ਦਿਨ ਰੱਦੀ ਵਾਲਾ ਆਇਆ, ਰੱਦੀ ਵਿੱਚੋਂ ਹੋਕਾ ਲਾਇਆ, ਕਹਿੰਦਾ ਭੈਣ ਜੀ ਰੱਦੀ ਹੈ ਬੋਲੋ, ਕਹਿੰਦੀ ਪਹਿਲਾਂ ਮੇਰੇ ਘਰ ਵਾਲੇ ਨੂੰ ਤੋਲੋ। ਉਹ ਜਿਹੜੀ ਦੂਸਰੀ ਕਮਲੀ ਭਾਬੀ ਦੀ ਸੁਣ ਲਓ।
हाँ, उसके बारे में बता चाचा।
ਉਹ ਜਿਹੜੀ ਬੜਾ ਕਮਲ ਘੋਟਦੀ ਹੈ, ਕਹਿੰਦੀ ਮੇਰੇ ਘਰ ਵਾਲਾ ਖੇਡਦਾ ਪਬਜੀ ਤੇ ਹੁਣ ਲੋਕਡਾਊਨ 'ਚ ਵੇਚਦਾ ਰਿਹਾ ਪਹਿਲਾਂ ਸਬਜ਼ੀ ਹੈ, ਹੋਕਾ ਦੇ ਕੇ ਗਲੀਆਂ 'ਚ ਲਾਉਂਦਾ ਗੇੜੀ, ਸ਼ਾਮ ਨੂੰ ਠੇਕੇ ਮੂਹਰੇ ਆਂਡਿਆਂ ਦੀ ਲਾਉਂਦਾ ਰੇੜੀ।
हम्म। हम्म। अच्छा। हम्म।
ਅੱਛਾ।
ਘਰੋਂ ਚੁੱਕਣ ਆਇਆ ਇੱਕ ਦਿਨ ਕੱਦੂ ਤੇ ਤੋਰੀ, ਤੇ ਮਗਰੋਂ ਉਹਦੇ ਆਂਡੇ ਹੋ ਗਏ ਚੋਰੀ, ਕੋਈ ਆਂਡੇ
हम्म।
ਵਾਹ ਵਾਹ।
ਖਾ ਗਿਆ ਚੋਰੀ।
चाचा कमाल कर दिया तो।
ਲੈ ਵੀ ਚਾਚੇ ਉਸਕੀ ਸੁਣਾ ਜੋ ਸੀ ਪੂਛੋ ਪੰਨੀ ਵਾਲੀ ਜੋ ਸੀ ਪਟਾ ਨੋਟ ਚਲਾ ਦੇ ਸਬਜ਼ੀ ਵਾਲੇ ਪਾ।
हाँ, चेपियां वाला चलावा तो जोड़ जोड़ का।
ਆਹੋ ਆਹੋ, ਉਹ ਥੂਕ ਲਾ ਕੇ ਚਲਾਵਾ ਜਣ ਸੇ।
आय हाय, हुआ देखिया उन्ने वो भी।
ਉਹ ਮੈਂ ਵੀ ਗਿਆ ਸੀ, ਮੈਂ ਕਿਹਾ ਭਾਬੀ ਕੀ ਕਰ ਰਹੀ ਤੂੰ?
हाँ। अच्छा।
ਕਹਿੰਦੀ ਪੈਸੇ ਜੋੜ ਰਹੀ ਆ। ਮੈਂ ਕਿਹਾ ਫਿਰ ਤਾਂ ਮੰਨ ਲਓ ਮੰਨ ਲਓਗੀ। ਕਹਿੰਦੀ ਕਾਹਨੂੰ, 10 ਰੁਪਏ ਦਾ ਨੋਟ ਪਾਟੇ ਜੋੜ ਰਹੀ ਆ।
और के सर, उसका तो ਥੂਕ ਵੀ ਮੁੱਕ ਗਿਆ ਹੋਣਾ।
अच्छा।
ਉਹ ਕਹਿੰਦੀ ਮੇਰੇ ਘਰ ਵਾਲਾ ਸ਼ਰਾਬੀ ਐ, ਰੱਖਦਾ ਟੋਰ ਨਵਾਬੀ ਐ, ਹੋ ਕੇ ਪੂਰਾ ਟੈਟ ਮੰਜੇ ਤੇ ਬੈਠ ਕੇ ਫਿਰ ਕੈਨੇਡਾ ਦੀ ਚੜਾਉਂਦਾ ਫਲੈਟ।
हम्म। हम्म।
ਕਹਿੰਦਾ ਕਦੀ ਜਹਾਜ਼ ਦੀਆਂ ਗੱਲਾਂ ਸੁਣਾਉਣ ਲੱਗ ਜਾਂਦਾ, ਕਦੀ ਹੈਲੀਕਾਪਟਰ ਦੀਆਂ, ਪੀ ਕੇ ਅੱਧੀ ਸੀਸੀ ਫਿਰ ਬਣ ਜਾਂਦਾ ਪੂਰਾ ਡੀਸੀ। ਮੈਂ ਤਾਂ ਪੂਰਾ ਖੁੱਲਾ ਛੱਡਿਆ, ਜਮਾ ਨਹੀਂ ਹਟਦਾ, ਪੂਰਾ ਕੁੱਤੇ ਦਾ ਵੱਢਿਆ।
अच्छा। चाचा, एक वो भी तो आ यो जो नहीं भोग पा टोर कट के जावे एंड मैं सुखी बिंदी ला के
ਐਨ ਬਣ ਠਣ ਕਾ ਜਾਵਾ।
ਉਹ ਜਿਹੜੀ ਸੈਂਟ ਛਿੜਕਦੀ ਆ ਪੂਰਾ।
जावा भोग पा भी। और जब परफ्यूम मुस्का
ਹਾਂ ਹਾਂ।
ਹਾਂ, ਕਹਿੰਦੀ ਮੇਰੇ ਘਰ ਵਾਲਾ ਪੈਂਚਰ ਲਾਉਂਦਾ, ਨਾਲੇ ਵਿਚੋਲਾ, ਦੋ ਦੋ ਕੰਮ ਕਰਦਾ ਹੋਣਾ ਨਾ।
टाई पड़ी है उसके तो। हम्म। अच्छा। अच्छा।
ਪੈਂਚਰਾਂ ਦੇ ਪੈਂਚਰ ਤਾਂ ਪੱਕੇ ਲਾਉਂਦਾ, ਪਰ ਰਿਸ਼ਤੇ ਤੇ ਰੱਖਦਾ ਓਲਾ।
हम्म।
ਮੈਂ ਉਹਨੂੰ ਕਿਹਾ ਐ ਨਾ ਕਰ ਘਾਲਾ ਮਾਲਾ, ਕਰਿਆ ਨਾ ਕਰ ਘਾਲਾ ਮਾਲਾ, ਬੜਾ ਪਿੱਟ ਸਿਆਪਾ। ਇੱਕ ਸੋਹਣੀ ਜਿਹੀ ਕੁੜੀ ਦਾ ਰਿਸ਼ਤਾ ਕਾਲੇ ਪੀਲੇ ਜਿਹੇ ਨਾਲ ਕਰਾਤਾ, ਆ ਕੇ ਉਹਨਾਂ ਨੇ ਝਾੜਤਾ ਕਟਾਪਾ।
अच्छा। अच्छा।
ਲੈ ਵੀ ਚਾਚੀ, ਬੁਸਕੀ ਸੁਣਾ ਦੇ, ਜੋਨ ਸੀ ਬੁਰਸ਼ ਵੀ ਨਹੀਂ ਕਰਦੀ, ਮੁਸਕ ਉੜੀ ਪੜਾ ਜਿਸਮ ਤੇ।
उसमें कोई खड़ भी नहीं सकता ना, वाह मुस्क मारा।
10-10 ਦਿਨ ਤੋਂ ਕੱਪੜੇ ਵੀ ਨਹੀਂ ਬਦਲਦੀ।
ਉਹ ਕਹਿੰਦੀ ਮੈਂ ਬੁਰਸ਼ ਬਰਸ਼ ਨਹੀਂ ਕਰਦੀ, ਕਹਿੰਦੀ ਮੈਂ ਤਾਂ ਕੋਲਗੇਟ ਹੀ ਖਾ ਲਾਂ।
ਕਿਉਂ ਉਸਨੂੰ ਕੋਲਗੇਟ ਇਤਨੀ ਸਵਾਦ ਲਗਾ?
ਕਹਿੰਦੀ ਮੇਰੇ ਘਰ ਵਾਲਾ ਰਾਜ ਮਿਸਤਰੀ ਚੋਟੀ ਦਾ, ਉਹਨੇ ਠੇਕਾ ਲੈ ਲਿਆ ਕੋਠੀ ਦਾ, ਰਾਮੂ ਭਈਆ ਨਾਲ ਮਜ਼ਦੂਰ ਆ ਤੇ ਪੂਰਾ ਪਿੰਡ 'ਚ ਮਸ਼ਹੂਰ ਹੈ।
अच्छा।
ਉਹਨੇ ਉਹਦੇ ਮਖਿਆਲ ਡੂਮਣਾ ਲੜ ਗਿਆ ਤੇ ਸਾਡੀ ਕੋਠੀ ਦਾ ਕੰਮ ਵਿੱਚ ਹੀ ਖੜ ਗਿਆ। ਰਾਮੂ ਭਈਆ ਮੈਂਟਲ ਸਾਡਾ ਚੱਕ ਕੇ ਲੈ ਗਿਆ ਸਾਈਕਲ, ਸਾਨੂੰ ਪੈ ਗਿਆ ਘਾਟਾ, ਨਾਲੇ ਪੱਖਾ ਲੈ ਗਿਆ ਫਰਾਟਾ, ਮੇਰੇ ਮੋਬਾਈਲ ਦਾ ਮੁੱਕ ਗਿਆ ਡਾਟਾ, ਮੇਰੇ ਮੋਬਾਈਲ ਦਾ ਮੁੱਕ ਗਿਆ ਡਾਟਾ।
ਵਾਹ ਵਾਹ, ਸਾਰੀ ਚੁਗਲੀਆਂ ਸੁਣਾ ਦੀ ਬਈ।
ਆ ਜਾਣਗੇ ਨਾ ਫਸਟ?
हाँ जी, बहुत आवांगे फर्स्ट।
ਲੈ ਵੀ ਮੈਂ ਫਿਰ ਭਿੰਦੀਏ, ਮੈਂ ਚੱਲਦਾ, ਫੋਨ ਨਾ ਫੈਂਟਿਓ।
ਜਾ ਬਾ, ਉਹੀ ਨਾ ਤਾਂ ਪਾਈ ਜਾ।
हाँ, फिर क्या हो गया चाचा?
Okay, bye bye, tata.
Tata, bye bye.
Tata.